Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ ਤੇ ਉਹਨਾਂ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਉਹ ਵੀ ਦਿੰਦੇ ਹਾਂ। ਤਾਂ ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਹੈ ਕਿ ਸਿਨੇਮਾ ਕਿਉਂ ਹੁੰਦਾ ਜਾ ਰਿਹਾ ਹੈ ਅਲੋਪ। ਤਾਂ ਇਸ ਵਿਸ਼ੇ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਜੀ ਵੀ ਸਟੂਡੀਓ 'ਚ ਮੌਜੂਦ ਨੇ। ਹਾਂਜੀ ਸਰ, ਜੇਕਰ ਆਪਾਂ ਗੱਲ ਕਰੀਏ ਇੱਥੇ ਸਭ ਤੋਂ ਪਹਿਲਾਂ ਤਾਂ ਤੁਹਾਡਾ aone punjabi tv ਤੇ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ।
ਤੇ ਸਿਨੇਮਾ ਜਿਹੜਾ ਹੈ ਅੱਜ ਕੱਲ ਅਲੋਪ ਹੁੰਦਾ ਜਾ ਰਿਹਾ, ਇਸ ਦੇ ਕਾਰਨ ਆਪਾਂ ਕੀ ਕਹਿ ਸਕਦੇ ਹਾਂ?
ਦੇਖੋ ਮਾਨਸ਼ੂ, ਗੱਲ ਇਹ ਹੈ ਕਿ ਅਗਰ ਜਿਹੜਾ ਸਿਨੇਮਾ ਨਾ, ਥੀਏਟਰ ਕਹਿ ਦਈਏ ਜਿਹਨੂੰ, ਉਹ ਟਾਈਮ ਟੂ ਟਾਈਮ ਬਦਲਦਾ ਜਾ ਰਿਹਾ।
ਹੂੰ ਜੀ ਜੀ ਹੂੰ
ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਣਾ ਉਰੇ ਸਿਨੇਮਾ ਸੀਗਾ, ਬਚਪਨ ਦੀਆਂ ਗੱਲਾਂ ਕਰਦੇ ਹਾਂ, ਤਾਂ ਬੜਾ ਹੀ ਇਕੱਠ ਹੁੰਦਾ ਸੀਗਾ ਉਹਨੂੰ ਦੇਖਣ ਵਾਸਤੇ, ਬੜਾ ਚਾਅ ਹੁੰਦਾ ਸੀਗਾ।
ਜੀ ਹੂੰ
ਧਰਮਿੰਦਰ ਨੂੰ ਦੇਖਣਾ, ਅਮਿਤਾਭ ਨੂੰ ਦੇਖਣਾ, ਜਿਹਨੂੰ ਲੰਬੂ ਕਹਿ ਦਿੰਦੇ ਆਪਾਂ, ਕਿ ਲੰਬਾ ਹੁੰਦਾ ਸੀਗਾ।
ਹੂੰ ਜੀ ਹੂੰ
ਤੇ ਧਰਮਿੰਦਰ, ਹੇਮਾ ਮਾਲਿਨੀ, ਇਹ ਮਤਲਬ ਜਿੰਨੀਆਂ ਵੀ ਐਕਟਰ ਦੀਆਂ ਉਹਨਾਂ ਨੂੰ ਦੇਖਣ ਦਾ ਫੇਮਸ, ਹਾਂਜੀ।
ਜੋ ਵੀ ਫੇਮਸ ਪਰਸਨੈਲਿਟੀ ਸੀ। ਹੂੰ
ਤੇ ਉਹ ਜ਼ਮਾਨੇ ਸਾਡੇ ਕੋਲੇ ਜ਼ਿਆਦਾ ਇੰਨੇ ਸਾਧਨ ਨਹੀਂ ਸੀਗੇ ਜਿਹਦੇ ਨਾਲ ਇੰਜੋਇਮੈਂਟ ਕਰ ਲਈਏ।
ਜੀ
ਤਾਂ ਹੁਣ ਤਾਂ ਮੋਬਾਇਲ ਵੀ ਆ ਗਿਆ ਜਾਂ ਹੋਰ ਤਰ੍ਹਾਂ ਦੇ ਟੀਵੀ ਆ ਗਏ।
ਹੂੰ
ਉਹ ਪਹਿਲਾਂ ਦੇ ਆਉਣ ਨਾਲ ਤੇ ਹੁਣ ਦੇ ਨਾਲ ਥੀਏਟਰ ਦੀ ਇੱਕ ਜਿਹੜੀ ਵੈਲਿਊ ਸੀਗੀ, ਟਾਈਮ ਜਿਹਨੂੰ ਕਹਿ ਦਈਏ, ਉਦੋਂ ਅਸੀਂ ਸਪੈਸ਼ਲ ਟਾਈਮ ਕੱਢਦੇ ਹੁੰਦੇ ਸੀਗੇ ਥੀਏਟਰ ਨੂੰ ਦੇਣ ਵਾਸਤੇ।
ਜੀ ਹੂੰ
ਤਾਂ ਥੀਏਟਰ ਦੇ ਨਾਲ, ਸਿਨੇਮਾ ਹਾਲ ਦੇ ਨਾਲ ਥੀਏਟਰ ਹੋਣਾ, ਡਰਾਮਾ ਡਿਪਾਰਟਮੈਂਟ ਦਾ ਹੋ ਗਿਆ, ਡਰਾਮਾ ਨੁੱਕੜ ਡਰਾਮਾ ਕਹਿ ਦਈਏ, ਉਹ ਚੱਲਣੇ, ਭੰਡਾਂ ਦਾ ਹੋਣਾ ਜਾਂ ਕਿਲੋ।
ਜੀ ਹੂੰ ਹੂੰ
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਆਪਣੇ ਮੇਲੇ ਲੱਗਣੇ ਸਟਾਰਟ ਹੋ ਗਏ। ਮੇਲਿਆਂ 'ਚ ਤੁਹਾਨੂੰ ਪਤਾ ਉੱਥੇ ਕਮੇਡੀਅਨ ਆਉਣੇ, ਜਿਹਨੂੰ ਆਪਾਂ ਉਹ ਉਹਨਾਂ ਨੇ ਮਤਲਬ ਉੱਥੇ ਲੋਕਾਂ ਦਾ ਮਨ ਪਰਚਾਵਾ ਕਰਨਾ।
ਜੀ ਹੂੰ ਹੂੰ
ਇਹ ਕਿਤੇ ਨਾ ਕਿਤੇ ਜਿਹੜੇ ਥੀਏਟਰ ਨੇ ਨਾ ਮਨ ਪਰਚਾਵਾ ਕਰਦੇ ਸੀਗੇ, ਪਰ ਓਨੇ ਡਿਵੈਲਪ ਨਹੀਂ ਹੋਏ।
ਜੀ
ਹੁਣ ਕੁਛ ਲੋਕਾਂ ਕੋਲ ਟਾਈਮ ਵੀ ਨਹੀਂ ਜਾਣ ਦਾ, ਕਿਉਂਕਿ ਲੋਕ ਹੁਣ ਜਿਹੜਾ ਮੋਬਾਇਲ 'ਤੇ ਮਨੋਰੰਜਨ ਕਰ ਲੈਂਦੇ ਨੇ ਜਾਂ ਇੱਧਰ ਆਪਣੇ ਛੋਟੇ ਮੋਟੀਆਂ ਰੀਲਾਂ ਦੇਖ ਲੈਂਦੇ ਨੇ।
ਹੂੰ ਜੀ
ਹੁਣ ਉਹਦੇ ਕਰਕੇ ਸਿਨੇਮਾ ਦਾ ਯੁੱਗ ਚਲਾ ਗਿਆ।
ਚੇਂਜ ਹੁੰਦਾ ਜਾ ਰਿਹਾ। ਜੀ ਬਿਲਕੁਲ, ਜਿੱਦਾਂ ਕਿ ਅੱਜ ਸਰ OTT available ਨੇ, ਆਪਣੇ ਕੋਲ OTT ਆ ਚੁੱਕੇ ਨੇ ਪਲੇਟਫਾਰਮਸ, ਜਿੱਦਾਂ ਕਿ Netflix ਹੋ ਗਿਆ, Hotstar ਹੋ ਗਿਆ ਤੇ ਹੋਰ ਵੀ ਬਹੁਤ ਸਾਰੇ ਐਪਸ ਨੇ ਜਿਨ੍ਹਾਂ ਦੇ ਉੱਤੇ ਆਪਾਂ ਕੋਈ ਵੀ ਜਿਹੜੀ ਰਿਲੀਜ਼ਿੰਗ ਮੂਵੀ ਹੈ ਉਹਨੂੰ ਆਪਾਂ ਦੇਖ ਸਕਦੇ ਹਾਂ। ਕਿਉਂ? ਕਿਉਂਕਿ ਆਪਾਂ ਨੂੰ ਇੱਕ ਕਿਤੇ ਨਾ ਕਿਤੇ ਸਬਸਕ੍ਰਿਪਸ਼ਨ ਮਿਲਦਾ ਹੈ ਉਸਦੇ ਵਿੱਚ, ਜੋ ਕਿ 200 ਜਾਂ 300 ਰੁਪਏ ਦਾ ਹੁੰਦਾ ਹੈ। ਤੇ ਮੈਨੂੰ ਲੱਗਦਾ ਕਿ ਇੰਨਾ ਕੁ ਹੀ ਇੱਕ ਮੂਵੀ ਦਾ ਜਿਹੜਾ ਟਿਕਟ ਹੈ ਉਸ ਦੀ ਕੀਮਤ ਹੈ। ਤਾਂ ਲੋਕ ਸੋਚਦੇ ਨੇ ਕਿ ਇੱਕ ਮੂਵੀ ਦੇਖਣ ਨਾਲੋਂ ਬਿਹਤਰ ਅਸੀਂ ਇਸ ਦੇ ਉੱਤੇ ਬਹੁਤ ਸਾਰੀਆਂ ਜਿਹੜੀ ਮੂਵੀਜ਼ ਨੇ ਉਹ ਦੇਖ ਸਕਦੇ ਹਾਂ, ਦਿਨ ਰਾਤ ਹਮੇਸ਼ਾ 24 ਘੰਟੇ ਜਿੱਦਾਂ ਕਿ ਉਹ ਚੱਲਦਾ ਰਹਿੰਦਾ। ਕੀ ਲੱਗਦਾ ਕਿ OTT ਦੇ ਆਉਣ ਨਾਲ ਵੀ ਜਿਹੜਾ ਸਿਨੇਮਾ ਹੈ ਉਹ ਲੋਪ ਹੁੰਦਾ ਜਾ ਰਿਹਾ ਹੈ?
ਨਹੀਂ, ਦੇਖੋ ਗੱਲ ਇਹ ਹੈ ਕਿ ਉਹੀ ਟੈਕਨੋਲੋਜੀ ਬਦਲੀ ਹੈ, ਪਰ ਅਗਰ ਦੇਖਿਆ ਜਾਵੇ ਜਿਹੜਾ ਯੂਥ ਹੈ, ਹੋਰ ਦੀ ਮੈਂ ਗੱਲ ਕਰਦਾ, ਯੂਥ ਜ਼ਿਆਦਾਤਰ ਤੁਹਾਨੂੰ ਥੀਏਟਰ 'ਚ ਹੀ ਮਿਲੇਗਾ।
ਹੂੰ ਜੀ ਹੂੰ ਜੀ
ਅਗਰ ਕੋਈ ਫਿਲਮ ਜਿਹੜੀ ਰਿਲੀਜ਼ ਹੁੰਦੀ ਹੈ, ਅਗਰ ਉਹ ਘਰੇਲੂ ਹੈ, ਜਾਂ ਕਮੇਡੀਅਨ ਜਿਹਨੂੰ ਕਹਿ ਦਈਏ, ਕਮੇਡੀ ਤੌਰ ਤੇ ਲੱਗੀ ਹੈ, ਤਾਂ ਉਹਦੇ ਵਿੱਚ ਸਾਨੂੰ ਫੈਮਿਲੀ ਦੇਖਣ ਨੂੰ ਮਿਲ ਜੇਗੀ, ਉਹ ਵੀ ਕੁਛ ਦੇਖਣ ਵਾਸਤੇ, ਕਿਉਂਕਿ ਜੋ ਇੱਕ ਮਜ਼ਾ ਆਉਂਦਾ ਨਾ ਜਾਂ ਇੱਕ ਦੇਖਣ ਦਾ ਇੱਕ ਜਿਹੜਾ ਉਹ ਆ ਨਜ਼ਰੀਆ, ਉਹ ਥੀਏਟਰ 'ਚ ਹੀ ਹੈ।
ਹੂੰ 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 ਜੀ। ਹੂੰ ਹੂੰ ਜੀ।
ਜੋ ਤੁਸੀਂ ਥੀਏਟਰ 'ਚ, ਹੁਣ ਤੁਸੀਂ ਮੋਬਾਇਲ 'ਤੇ ਦੇਖਿਆ, ਤੁਸੀਂ ਇਕੱਲੇ ਹੱਸੋਗੇ।
ਹੂੰ
ਉਹਦੇ ਵਿੱਚ ਇਹ ਹੈ ਕਿ ਤੁਸੀਂ ਇਕੱਲੇ ਇੰਜੋਏ ਕਰ ਰਹੇ ਹੋ, ਨਾਲ ਦੇ ਬੰਦੇ ਨੂੰ ਨਹੀਂ ਪਤਾ ਤੁਸੀਂ ਕੀ ਦੇਖ ਰਹੇ ਹੋ। ਜੇ ਤੁਸੀਂ ਵੱਧ ਤੋਂ ਵੱਧ ਦੇਖ ਵੀ ਲਓਗੇ, ਜੇ ਬਾਈ ਦਾ ਚਾਂਸ ਆਪਾਂ ਮੋਬਾਇਲ ਦੀ ਗੱਲ ਕਰ ਲਿਆ, ਤੁਸੀਂ ਗੱਲ ਕਰਦੇ ਹੋ, ਤਾਂ ਉਹ ਦੋ ਚਾਰ ਬੰਦੇ ਦੇਖਣਗੇ।
ਹੂੰ
ਪਰ ਜਦੋਂ ਥੀਏਟਰ ਦੀ ਇੱਕ ਅਲੱਗ ਹੀ ਦ੍ਰਿਸ਼ ਹੁੰਦਾ, ਉਹ ਸਾਹਮਣੇ ਚੱਲ ਰਿਹਾ ਹੁੰਦਾ, ਉਹਦੇ ਵਿੱਚ ਹਜ਼ਾਰਾਂ ਬੰਦੇ, ਚਲੋ ਹਜ਼ਾਰਾਂ ਨਹੀਂ ਤਾਂ 100 ਹੀ ਲਾ ਲਓ, ਮੰਨ ਲਓ 500 ਲਾ ਲਓ, 400 ਲਾ ਲਓ, ਜਿੰਨੀ ਕਪੈਸਿਟੀ ਹੈ।
ਜੀ। ਹੂੰ ਹੂੰ
ਪਹਿਲਾਂ 1000 ਜਾਂਦੇ ਸੀਗੇ ਥੀਏਟਰ 'ਚ, ਉਹ ਸਾਰੇ ਇਕੱਠੇ ਹੱਸਦੇ ਨੇ, ਇੱਕ ਅਲੱਗ ਹੀ ਮਾਹੌਲ ਬਣ ਜਾਂਦਾ ਹੈ।
ਹੂੰ ਬਿਲਕੁਲ।
ਠੀਕ ਹੈ ਨਾ? ਉਹ ਮਾਹੌਲ ਤੇ ਦੇਖ ਕੇ ਸਾਨੂੰ ਛੋਟੀ ਛੋਟੀਆਂ ਚੀਜ਼ਾਂ ਨੇ ਜਿਹੜੀ ਯਾਦਗਾਰ ਬਣ ਜਾਂਦੀ ਹੈ।
ਹੂੰ ਹੂੰ
ਹੁਣ ਤੁਸੀਂ ਇੱਕ ਮੋਬਾਈਲ ਤੇ ਦੇਖ ਲਓ ਤੇ ਇੱਕ ਕੋਈ ਵੀ ਪਿਕਚਰ ਹੈ, ਅੱਜ ਤੋਂ 4 ਸਾਲ ਬਾਅਦ ਦੇਖਿਆ, 5 ਸਾਲ, ਉਹਦਾ ਅਲੱਗ ਹੀ ਮਾਈਂਡ 'ਚ ਇੱਕ ਥਾਟ ਬਣ ਜਾਏਗਾ ਕਿ ਯਾਰ ਮੈਂ ਚੀਜ਼ ਦੇਖੀ ਹੈ।
ਜੀ। ਹੂੰ ਬਿਲਕੁਲ। ਹੂੰ
ਇਹ ਜਿਹੜੇ ਦੌਰ ਨੇ ਫਿਲਮਾਂ ਦੇ, ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਤਾਂ ਜਦੋਂ ਆਏ ਸੀਗੇ ਤਾਂ ਉਦੋਂ ਦੇਖੋ ਬਲੈਕ ਐਂਡ ਵਾਈਟ ਫਿਲਮਾਂ ਬਣਦੀਆਂ ਸੀ, ਲੋਕ ਅਮਿਤਾਭ ਜਾਂ ਦੂਜੇ ਨੂੰ, ਉਹੀ ਗੱਲ ਹੈ, ਉਦੋਂ ਜਿਹੜੇ ਹਿੱਟ ਸੀ ਉਹਨਾਂ ਨੂੰ ਦੇਖਣ ਜਾਂਦੇ ਸੀ।
ਹੂੰ ਜੀ। ਹੂੰ
ਉਦੋਂ ਟੀਵੀ ਵੀ ਨਹੀਂ ਸੀਗਾ, ਮੋਬਾਈਲ ਵੀ ਨਹੀਂ ਸੀਗਾ, ਇੱਕ ਮਨੋਰੰਜਨ ਦਾ ਇੱਕ ਬਹੁਤ ਵਧੀਆ ਸਾਧਨ ਸੀਗਾ ਉਦੋਂ।
ਬਿਲਕੁਲ। ਹੂੰ ਬਿਲਕੁਲ। ਤੇ ਦੇਖੋ, ਜਿੱਦਾਂ ਤੁਸੀਂ ਪੁਰਾਣੇ ਦਿਨਾਂ ਦੀ ਵੀ ਯਾਦ ਦਿਲਾਤੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਬਲੈਕ ਐਂਡ ਵਾਈਟ ਫਿਲਮਾਂ ਹੁੰਦੀਆਂ ਸੀ, ਤਾਂ 60 ਦੇ ਦਹਾਕੇ ਤੋਂ ਇੱਥੇ ਜਿਹੜੀ ਫਿਲਮਾਂ ਨੇ ਬਣਨੀਆਂ ਸ਼ੁਰੂ ਹੋਈਆਂ ਨੇ। ਇੱਕ ਸਭ ਤੋਂ ਪਹਿਲੀ ਜਿਹੜੀ ਫਿਲਮ ਆਪਾਂ ਕਹਿ ਸਕਦੇ ਹਾਂ, ਹਰੀਸ਼ ਚੰਦਰ ਆਈ ਸੀ, ਜਿਸ ਦੇ ਵਿੱਚ ਕੋਈ ਡਾਇਲੌਗ ਨਹੀਂ ਸੀ, ਮਿਊਜ਼ਿਕ ਨਹੀਂ ਸੀ, ਸਾਇਲੈਂਟ ਮੂਵੀ ਆਪਾਂ ਉਹਨੂੰ ਕਹਿ ਸਕਦੇ ਹਾਂ। ਹਾਲਾਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਸਾਇਲੈਂਟ ਮੂਵੀਜ਼ ਆਉਂਦੀਆਂ ਨੇ, ਸ਼ਾਰਟ ਮੂਵੀਜ਼ ਜੇਕਰ ਆਪਾਂ ਗੱਲ ਕਰੀਏ YouTube ਤੇ, ਪਰ ਜੇਕਰ ਆਪਾਂ ਗੱਲ ਕਰੀਏ ਕਿ ਉਸ ਜ਼ਮਾਨੇ ਦੇ ਵਿੱਚ ਦੇਖੋ ਸਾਇਲੈਂਟ ਮੂਵੀ ਸੀ ਜੋ ਕਿ ਬਹੁਤ ਹਿੱਟ ਵੀ ਰਹੀ ਸੀ।
ਦੇਖੋ ਗੱਲ ਇਹ ਵਾ, ਉਹ ਜ਼ਮਾਨੇ 'ਚ ਨਾ ਜਦ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਦੋ ਫਿਲਮਾਂ ਆਈਆਂ, ਉਹਦੇ ਵਿੱਚ ਆਡੀਓ ਦਾ ਨਹੀਂ ਪਤਾ ਹੁੰਦਾ ਸੀਗਾ ਤੇ ਨਾ ਲੋਕਾਂ ਨੂੰ ਕੋਈ ਡਾਇਲੋਗ ਡਿਲੀਵਰੀ ਦਾ ਪਤਾ ਸੀ, ਸਿਰਫ ਇੱਕ ਮੂਵਮੈਂਟ ਕੈਚ ਕਰਦੇ ਨੇ।
ਹੂੰ ਜੀ। ਹੂੰ ਹੂੰ ਜੀ। ਹੂੰ
ਉਹਨਾਂ ਨੂੰ ਇਹ ਸੀਗਾ ਕਿ ਮੈਂ ਆਪਾਂ ਚੀਜ਼ ਕਰਨੀ ਹੈ, ਆਹ ਆਪਾਂ ਨੇ ਰੋਲ ਕਰਨਾ ਜਾਂ ਕੋਈ ਕਮੇਡੀਅਨ ਕਰਨੀ ਹੈ, ਗੱਲਬਾਤ ਕਰਨੀ ਹੈ। ਉਹ ਇੱਕ ਜਿਹੜੀ ਬਣਾਈ ਸੀਗੀ ਉਹ ਘਰੇਲੂ ਤੇ ਦੀ, ਆਪਾਂ ਦੋਨੋਂ ਘਰੇ ਕਿਵੇਂ ਕਰਦੇ ਆ, ਕੀ ਨਹੀਂ ਕਰਦੇ।
ਹੂੰ ਜੀ।
ਉਹਦੇ ਵਿੱਚ ਉਹਨਾਂ ਨੂੰ ਇਹ ਲੱਗਦਾ ਸੀ ਕਿ ਬੋਲਣਾ ਕੈਮਰੇ ਦੇ ਮੂਹਰੇ ਬੜਾ ਮੁਸ਼ਕਲ ਸੀ।
ਹੂੰ ਬਿਲਕੁਲ। ਹੂੰ
ਸਿਰਫ ਉਹ ਇੱਕ ਜਿਹੜੀ ਐਕਟੀਵਿਟੀ ਹੁੰਦੀ ਹੈ ਉਹ ਦਿਖਾਈ ਗਈ ਸੀ।
ਹੂੰ
ਉਹ ਕਿਤੇ ਨਾ ਕਿਤੇ ਫਿਰ ਜਿਹੜੀਆਂ ਦੋ ਫਿਲਮਾਂ ਆਈਆਂ, ਉਹਦੇ ਵਿੱਚ ਬਿਨਾਂ ਡਾਇਲੌਗ ਤੋਂ, ਜਿਵੇਂ ਆਪਾਂ ਪਰਿਵਾਰ 'ਚ ਰਹਿੰਦੇ ਹਾਂ,
ਹੂੰ ਹੂੰ
ਗੱਲਬਾਤ ਕਰਦੇ ਹਾਂ, ਕੋਈ ਐਕਟੀਵਿਟੀ ਕਰਦੇ ਹਾਂ, ਉਹ ਚੀਜ਼ਾਂ ਦਿਖਾਈਆਂ ਗਈਆਂ।
ਜੀ। ਬਿਲਕੁਲ।
ਸਮੇਂ-ਸਮੇਂ ਤੇ ਆ ਕੇ ਫਿਰ ਉਹ ਆਡੀਓ ਦਾ ਆਇਆ, ਕੈਮਰੇ ਨੂੰ ਆਡੀਓ ਦਿੱਤਾ ਗਿਆ, ਫਿਰ ਐਡੀਟਿੰਗ ਆਈ, ਐਡੀਟਿੰਗ ਇਫੈਕਟ ਪੈਣ ਲੱਗੇ, ਪੋਸਟਰ ਬਣਨ ਲੱਗੇ, ਤਾਂ ਧੀਰੇ ਧੀਰੇ ਆਪਣੇ ਫਿਰ ਥੀਏਟਰ ਆ ਜਿਹੜਾ ਡਿਵੈਲਪ ਹੋ ਰਿਹਾ ਸੀਗਾ, ਚੇਂਜ ਹੁੰਦਾ ਰਿਹਾ, ਨਵੀਂ ਨਵੀਂ ਤਕਨੀਕਾਂ ਆਉਂਦੀਆਂ ਰਹੀਆਂ।
ਹੂੰ ਜੀ। ਚੇਂਜ ਹੁੰਦਾ ਗਿਆ। ਹੂੰ ਹੂੰ
ਫਿਰ ਉਹ 60 ਤੋਂ ਜਦੋਂ ਇਹ ਸਟਾਰਟ ਹੋਇਆ, ਫਿਰ ਜਿਹੜੀ ਤੁਸੀਂ ਗੱਲ ਕਰੀ ਹੈ ਕਿ ਆ ਕੇ ਹੌਲੀ ਹੌਲੀ ਇਸ ਤੋਂ ਬਾਅਦ ਇਹ ਬਲੈਕ ਐਂਡ ਵਾਈਟ ਤੋਂ ਕਲਰ 'ਚ ਆ ਗਿਆ।
ਬਿਲਕੁਲ, ਹੌਲੀ ਹੌਲੀ ਜਿੱਦਾਂ ਸਿਨੇਮਾ ਰੰਗੀਨ ਹੁੰਦਾ ਗਿਆ, ਉਸੇ ਤਰੀਕੇ ਦੇ ਨਾਲ ਟੈਕਨੋਲੋਜੀਜ਼ 'ਚ ਵਾਧਾ ਹੁੰਦਾ ਗਿਆ, ਟੈਕਨੋਲੋਜੀਜ਼ ਜਿਹੜੀਆਂ ਨੇ ਅਪ ਹੁੰਦੀਆਂ ਗਈਆਂ। ਕੀ ਲੱਗਦਾ ਸਰ ਕਿ ਇੱਥੇ ਆਪਾਂ ਸਿਨੇਮਾ ਦੀ ਗੱਲ ਕਰ ਰਹੇ ਹਾਂ ਕਿ ਸਿਨੇਮਾ ਅਲੋਪ ਹੁੰਦਾ ਜਾ ਰਿਹਾ? ਅਲੋਪ ਮੀਨਸ, ਹਾਲਾਂਕਿ ਅੱਜ ਵੀ ਸਿਨੇਮਾ ਹੈ ਤੇ ਫਿਲਮਾਂ ਵੀ ਓਨੀਆਂ ਬਣਦੀਆਂ ਨੇ। ਅਲੋਪ ਦਾ ਇੱਥੇ ਆਪਾਂ ਅਸਲ ਮੀਨਿੰਗ ਇਹ ਲੈ ਕੇ ਆ ਰਹੇ ਹਾਂ ਕਿ ਅੱਜ ਕੱਲ ਕੰਟੈਂਟ ਆਪਾਂ ਨੂੰ ਕਿੱਦਾਂ ਦਾ ਪ੍ਰੋਵਾਈਡ ਹੋ ਰਿਹਾ ਹੈ, ਕਿਉਂਕਿ ਜੇਕਰ ਆਪਾਂ ਅੱਜ ਕੱਲ ਦੀ ਮੂਵੀਜ਼ ਦੀ ਗੱਲ ਕਰੀਏ ਤੇ ਪੁਰਾਣੀਆਂ ਮੂਵੀਜ਼ ਦੀ ਗੱਲ ਕਰੀਏ ਤਾਂ ਬਹੁਤ ਜ਼ਮੀਨ ਆਸਮਾਨ ਦਾ ਇਸ ਦੇ ਵਿੱਚ ਅੰਤਰ ਹੈ।
ਦੇਖੋ, ਗੱਲ ਇਹ ਹੈ ਕਿ ਖਤਮ ਕਿਉਂ ਹੋ ਰਿਹਾ ਹੈ?
ਹੂੰ।
ਖਤਮ ਇਸ ਲਈ ਹੋ ਗਿਆ ਕਿ ਸਾਡੇ ਕੋਲੇ ਉਹਦੀ ਆਪਸ਼ਨ ਹੈ।
ਹੂੰ।
ਜਦੋਂ ਆਪਣੇ ਕੋਲੇ ਇੱਕ ਚੀਜ਼ ਦੀ ਆਪਸ਼ਨ ਮਿਲ ਗਿਆ, ਦੂਜੀ ਚੋਇਸ ਮਿਲ ਜੇਗੀ, ਤਾਂ ਅਸੀਂ ਉਹ ਚੀਜ਼ ਨੂੰ ਥੋੜ੍ਹਾ ਜਿਹਾ ਉਸ ਤੋਂ ਯੂਜ਼ ਕਰਾਂਗੇ ਜਦੋਂ ਸਾਨੂੰ ਲੋੜ ਹੋਊ।
ਆਪਸ਼ਨ, ਜੀ ਜੀ। ਹੂੰ।
ਹੁਣ ਸਪੋਜ਼ ਕਰੋ ਤੁਹਾਡੇ ਘਰੇ ਕੋਈ ਸਕੂਟੀ ਖੜ੍ਹੀ ਹੈ, ਮੋਟਰਸਾਈਕਲ ਹੈ ਜਾਂ ਕੋਈ ਹੈ, ਤਾਂ ਅਸੀਂ ਸਾਈਕਲ ਨਹੀਂ ਚੱਕਾਂਗੇ, ਅਸੀਂ ਮੋਟਰਸਾਈਕਲ ਚੱਕਾਂਗੇ।
ਹੂੰ। ਜੀ। ਹੂੰ।
ਅਗਰ ਸਾਡੇ ਕੋਲੇ ਮੋਟਰਸਾਈਕਲ ਹੈ ਅਤੇ ਸਕੂਟਰ ਹੈ, ਤਾਂ ਸਾਡੇ ਕੋਲ ਗੱਡੀ ਖੜ੍ਹੀ ਹੈ, ਤਾਂ ਅਸੀਂ ਗੱਡੀ ਨੂੰ ਰੈਫਰ ਦੇਵਾਂਗੇ। ਉਹ ਦਿਖਾਵੇ ਵਾਸਤੇ ਜ਼ਰੂਰ ਨੇ ਕਿ ਸਾਡੇ ਕੋਲ ਹੈਗੀ ਹੈ, ਕਿ ਛੋਟਾ ਮੋਟਾ ਕੰਮ ਜਾਣਾ ਅਸੀਂ ਮੋਟਰਸਾਈਕਲ 'ਤੇ ਜਾਵਾਂਗੇ, ਸਕੂਟਰ।
ਬਿਲਕੁਲ। ਹੂੰ। ਹਾਂਜੀ।
ਪਰ ਜੇਕਰ ਕਿਤੇ ਘੁੰਮਣ ਜਾਣਾ ਜਾਂ ਕਿਤੇ ਬਾਹਰ ਜਾਣਾ, ਜੇ ਬਰਸਾਤ ਪੈ ਰਹੀ ਹੈ ਜਾਂ ਗਰਮੀ ਜ਼ਿਆਦਾ ਪੈ ਰਹੀ ਹੈ, ਤਾਂ ਅਸੀਂ ਗੱਡੀ ਯੂਜ਼ ਕਰਾਂਗੇ।
ਹੂੰ।
ਉਵੇਂ ਥੀਏਟਰ ਨੇ, ਥੀਏਟਰ ਹੈਗੇ ਜ਼ਰੂਰ ਨੇ, ਪਰ ਉਹਦੇ ਵਿੱਚ ਜਾ ਕੌਣ ਰਿਹਾ?
ਜੀ। ਹੂੰ।
ਮੇਨ ਹੈ ਕਿ ਇੱਕ ਤਾਂ ਥੀਏਟਰਾਂ ਨੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਮੋਲ ਬਣ ਗਏ, ਉਹਨਾਂ ਦੇ ਅੰਦਰ PVR ਬਣ ਗਏ।
ਹੂੰ। ਹੂੰ। ਜੀ।
ਜਿਹੜੇ ਥੀਏਟਰ ਸੀਗੇ ਉੱਥੇ ਲੋਕ ਸੰਡੇ ਟੂ ਜਾਣਾ, ਡੇਲੀ ਜਾਣਾ, ਤਿੰਨ ਤਿੰਨ ਸ਼ੋਅ ਲੱਗਣੇ। ਹੁਣ ਕਈ ਵਾਰ ਤਾਂ ਇਹ ਹਾਲ ਹੈ ਕਿ ਥੀਏਟਰ ਫਿਲਮ ਲੱਗ ਜਾਂਦੀ ਹੈ, ਉੱਥੇ ਉਹ ਬੰਦੇ ਨਹੀਂ ਪਹੁੰਚਦੇ, ਕਿਉਂਕਿ ਸਾਨੂੰ ਜਿਹੜੀ ਚੀਜ਼ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਉਹ ਕਿਤੇ ਨਾ ਕਿਤੇ ਸਾਨੂੰ ਮੋਬਾਈਲ 'ਤੇ ਅਵੇਲੇਬਲ ਹੈ।
ਜੀ। ਹੂੰ।
ਅਸੀਂ ਉਹ ਚਾਹੇ YouTube 'ਤੇ ਦੇਖ ਲਈਏ ਜਾਂ ਜਿਹੜੇ ਐਪ ਆ ਗਈਆਂ ਉਦੋਂ ਉਹਨਾਂ ਥਰੂ ਦੇਖ ਲਓ।
ਉਹਨਾਂ ਤੇ ਦੇਖਦੇ ਹਾਂ। ਹੂੰ।
ਅਗਰ ਉਹ ਨਹੀਂ ਹੈਗਾ ਤਾਂ ਕੁਝ ਚੈਨਲ ਵਾਲੇ ਦਿਖਾਉਂਦੇ ਨੇ ਕੁਛ ਪਹਿਲਾਂ, ਮਤਲਬ ਉਹ ਕਿਤੇ ਨਾ ਕਿਤੇ ਇਹ ਜਿਹੜੀ ਉਹ ਆ ਨਾ ਇੱਥੇ ਫਿਲਮ ਹੈ, ਉਹ ਕਿਤੇ ਨਾ ਕਿਤੇ ਪਾਇਰੋਸੀ ਜਿਹੜੀ ਕਹਿ ਦਈਏ, ਉਹਦੀ ਡੁਪਲੀਕੇਟ ਬਣਾ ਕੇ ਲੋਕ ਮੋਬਾਇਲ 'ਤੇ ਸੁੱਟ ਦਿੰਦੇ ਨੇ, ਕਲਿੱਪ ਪਾ ਦਿੰਦੇ ਨੇ।
ਹੂੰ। ਹੂੰ। ਜੀ।
ਲੋਕਾਂ ਦਾ ਇੰਟਰਸਟ ਉੱਥੇ ਹੀ ਪਤਾ ਲੱਗ ਜਾਂਦਾ ਕਿ ਯਾਰ ਫਿਲਮ ਇਹ ਦੇਖਣ ਵਾਲੀ ਹੈ ਜਾਂ ਨਹੀਂ ਹੈ, ਇਹ ਚੰਗੀ ਲੱਗੇਗੀ, ਮਾੜੀ ਲੱਗੇਗੀ, ਲੋਕ ਉੱਥੋਂ ਡਿਸਾਈਡ ਕਰ ਲੈਂਦੇ ਨੇ।
ਹੂੰ। ਬਿਲਕੁਲ, ਜਿੱਦਾਂ ਆਪਣੇ ਕੋਲ ਰਿਵਿਊਜ਼ ਆ ਜਾਂਦੇ ਨੇ, ਲਿਖਤੀ ਰਿਵਿਊਜ਼ ਆ ਜਾਂਦੇ ਨੇ।
ਰਿਵਿਊ ਆਇਆ ਨਾ,
ਸਭ ਤੋਂ ਵੱਡੀ ਗੱਲ, ਅੱਜ ਕੱਲ੍ਹ ਆਪਣੇ ਕੋਲ ਸੋਸ਼ਲ ਮੀਡੀਆ ਹੈ, ਟ੍ਰੇਲਰਸ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮੂਵੀ ਦੇ ਵਿੱਚ ਕੀ ਹੋਣ ਵਾਲਾ ਹੈ।
ਟ੍ਰੇਲਰ ਜਿਹਨੂੰ ਕਹੀਏ।
ਤੇ ਸਭ ਤੋਂ ਵੱਡੀ ਗੱਲ, ਜੋ ਲੋਕ ਮੂਵੀਜ਼ ਦੇਖ ਕੇ ਆਉਂਦੇ ਨੇ, ਉਹ ਲਗਾਤਾਰ ਜਦੋਂ ਆਪਾਂ ਸਕਰੋਲ ਕਰਦੇ ਹਾਂ, ਕਮੈਂਟ ਸੈਕਸ਼ਨ ਇੱਕ ਅਜਿਹਾ ਬਾਕਸ ਹੈ ਜਿਸ ਦੇ ਵਿੱਚ ਆਪਾਂ ਨੂੰ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਜਾਂ ਉਹ ਕੀ ਦੇਖ ਕੇ ਆਏ ਨੇ ਮੂਵੀ ਬਾਰੇ, ਕਿੱਦਾਂ ਸੋਚ ਰਹੇ ਨੇ, ਆਪਾਂ ਨੂੰ ਉੱਥੋਂ ਹੀ ਅੰਦਾਜ਼ਾ ਹੋ ਜਾਂਦਾ ਹੈ ਕਿ ਇਸ ਮੂਵੀ ਦੇ ਵਿੱਚ ਕੁਝ ਚੀਜ਼ਾਂ ਠੀਕ ਨਹੀਂ ਹੈ ਜਾਂ ਕੁਝ ਚੀਜ਼ਾਂ ਬਹੁਤ ਅੱਛੀਆਂ ਦਿਖਾਈਆਂ ਗਈਆਂ ਨੇ। ਆਪਾਂ ਉੱਥੋਂ ਵੀ ਆਪਣਾ ਇੱਕ ਓਪੀਨੀਅਨ ਬਣਾ ਲੈਂਦੇ ਹਾਂ। ਕੀ ਲੱਗਦਾ ਹੈ?
ਬਿਲਕੁਲ ਬਿਲਕੁਲ। ਦੇਖੋ, ਪੁਰਾਣੇ ਫਿਲਮਾਂ ਤੁਸੀਂ ਕੋਈ ਵੀ ਚੱਕ ਕੇ ਦੇਖ ਲਓ ਜਾਂ ਪੁਰਾਣਾ ਕੋਈ ਮਿਊਜ਼ਿਕ ਚੱਕ ਕੇ ਦੇਖ ਲਓ, ਉਹ ਤੁਹਾਨੂੰ ਅੱਜ ਵੀ ਪੁਰਾਣੇ ਗਾਣੇ ਲਾ ਲਓ ਮੋਬਾਈਲ 'ਤੇ, ਉਹ ਤੁਹਾਨੂੰ ਮਿਠਾਸ ਦਿੰਦੇ ਨੇ।
ਹੂੰ ਜੀ। ਹੂੰ ਜੀ।
ਸਾਇਲੈਂਟ ਮਿਊਜ਼ਿਕ ਹੁੰਦਾ ਸੀਗਾ, ਆਵਾਜ਼ਾਂ 'ਤੇ ਇੱਕ ਲਿਖਤੀ, ਉਹ 'ਤੇ ਬੜਾ ਧਿਆਨ ਦਿੱਤਾ।
ਲਿਰਿਕਸ ਤੇ ਜ਼ਿਆਦਾ ਕੰਮ ਕੀਤਾ ਜਾਂਦਾ ਸੀ।
ਹਾਂ, ਲਿਰਿਕਸ ਦਾ ਮਤਲਬ ਜੋ ਲਿਖਿਆ ਉਹ 'ਤੇ ਜ਼ਿਆਦਾ ਦੀ।
ਜੀ।
ਅਗਰ ਫਿਲਮਾਂ ਦੀ ਗੱਲ ਕਰੀਏ, ਉਹ ਪਰਿਵਾਰ 'ਤੇ ਬਣਦੀਆਂ ਤੀਆਂ, ਦੋ ਭਾਈਆਂ ਦਾ ਪਿਆਰ ਹੋ ਗਿਆ, ਪਰਿਵਾਰ ਦਾ ਹੋ ਗਿਆ, ਸੱਸ ਨੂੰਹ ਦਾ ਝਗੜਾ ਦਿਖਾਤਾ, ਜਾਂ ਕਿਸੇ ਨੂੰ ਪਿਆਰ ਕਰਨਾ, ਮਤਲਬ ਛੇੜ ਛੜਾਈ ਨਹੀਂ ਹੁੰਦਾ ਸੀਗਾ, ਰੀਅਲ ਪਿਆਰ, ਰੀਅਲ ਪਿਆਰ ਦਿਖਾਇਆ ਜਾਂਦਾ ਸੀ।
ਹੂੰ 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 ਬਿਲਕੁਲ, ਦੇਖੋ ਇੱਥੋਂ ਬਿਲਕੁਲ, ਇੱਥੋਂ ਮੈਨੂੰ ਇੱਕ ਮੂਵੀ ਦਾ ਇੱਥੇ ਨਾਮ ਯਾਦ ਆਇਆ ਹੈ। ਉਸ ਮੂਵੀ ਦੇ ਵਿੱਚ ਇੱਕ ਭਾਬੀ ਤੇ ਇੱਕ ਦਿਓਰ ਦਾ ਪਿਆਰ ਦਿਖਾਇਆ ਗਿਆ ਸੀ। ਅਨੋਖਾ ਬੰਧਨ ਉਸ ਮੂਵੀ ਦਾ ਨਾਮ ਹੈ। ਬਹੁਤ ਅੱਛੀ ਮੂਵੀ ਉਹ ਮੈਨੂੰ ਲੱਗਦਾ ਬਣਾਈ ਗਈ ਹੈ ਉਸ ਸਮੇਂ ਦੇ ਵਿੱਚ। ਬਿਲਕੁਲ ਸਹੀ ਤੁਸੀਂ ਇੱਥੇ ਕਿਹਾ ਹੈ ਕਿ ਉਸ ਸਮੇਂ ਕੀ ਹੁੰਦਾ ਸੀ ਕਿ ਮੂਵੀਜ਼ ਜੋ ਸੀਗੀਆਂ, ਉਹ ਜੋ ਆਪਣੀ ਰੀਅਲ ਸੱਚਾਈ ਹੈ, ਰਿਸ਼ਤਿਆਂ ਦੇ ਉੱਤੇ ਬੇਸਡ ਹੁੰਦੀਆਂ ਸੀ। ਪਰ ਅੱਜ ਕੱਲ੍ਹ ਕੀ ਲੱਗਦਾ ਹੈ ਕਿ ਅਜਿਹਾ ਕੰਟੈਂਟ ਯੂਥ ਨੂੰ ਮਿਲ ਨਹੀਂ ਰਿਹਾ।
ਨਹੀਂ, ਦੇਖੋ, ਅਗਰ ਆਪਾਂ ਗੱਲ ਕਰਦੇ ਹਾਂ ਫਿਲਮ ਪ੍ਰੋਡਿਊਸਰਾਂ ਦੀ, ਐਕਟਰਸ ਦੀ ਜਾਂ ਰਾਈਟਰ ਨੇ, ਉਹ ਕਹਿੰਦੇ ਨੇ ਜੀ ਜੋ ਸਮਾਜ ਚੱਲ ਰਿਹਾ ਉਹੀ ਚੀਜ਼ ਲਿਖਣੀ ਪਏਗੀ, ਉਹੀ ਚੀਜ਼ ਲੋਕ ਦੇਖਣ ਜਾਣਗੇ।
ਹੂੰ ਜੀ। ਹੂੰ ਹਾਂਜੀ। ਹੂੰ
ਪਰ ਉਦੋਂ ਕਿਹਾ ਸੀਗਾ, ਉਹਦੇ ਇੱਕ ਸ਼ਰਮ ਲਿਹਾਜ਼ ਤੇ ਇੱਕ ਓਪਨ ਮਾਈਂਡਡ ਨਹੀਂ ਸੀਗਾ। ਗੱਲ ਉਹੀ ਹੈ, ਸਾਨੂੰ ਬਾਹਰ ਕੀ ਕੰਟਰੀਆਂ 'ਚ ਚੱਲ ਰਿਹਾ ਉਹ ਨਹੀਂ ਸਾਨੂੰ ਪਤਾ ਸੀ।
ਜੀ। ਹੂੰ
ਅਸੀਂ ਇੱਕ ਪਰਿਵਾਰ ਨੂੰ ਹੀ ਦੁਨੀਆ ਮੰਨਦੇ ਸੀ। ਇਹ ਮੇਰੀ ਭੈਣ ਹੈ, ਇਹ ਮੇਰਾ ਪਿਓ ਹੈ, ਆਹ ਮੇਰੀ ਘਰ ਵਾਲੀ ਹੈ, ਮਾਮੇ ਚਾਚੇ ਤਾਏ, ਉਹੀ ਚੀਜ਼ਾਂ ਤੁਸੀਂ ਫਿਲਮਾਂ 'ਚ ਦੇਖਦੇ ਸੀ, ਸਾਡੇ ਦਿਮਾਗ 'ਚ ਉਹੀ ਚੀਜ਼ ਛਪਦੀ ਸੀ।
ਹੂੰ ਜੀ। ਹੂੰ ਹੂੰ
ਹੁਣ ਕੀ ਹੈ ਕਿ ਟੈਕਨੋਲੋਜੀ ਸਾਨੂੰ ਇੰਨਾ ਥੋੜ੍ਹਾ ਜਿਹਾ ਐਡਵਾਂਸ ਬਣਾਤਾ, ਓਪਨ ਮਾਈਂਡਡ ਬਣਾਤਾ, ਨੌਲੇਜ ਇੰਨੀ ਵੱਧ ਗਈ, ਜਿਹੜੇ ਰਿਸ਼ਤੇ ਨੇ ਨਾ ਜਾਂ ਰਿਸ਼ਤਿਆਂ ਦੀ ਫਿਲਮ ਅਗਰ ਹੁਣ ਆ ਵੀ ਜਾਣ ਫੈਮਿਲੀ ਦੀਆਂ, ਉਹ ਚੱਲੇਗੀ ਨਹੀਂ।
ਹੂੰ ਜੀ।
ਹੁਣ ਉਦੋਂ ਕੋਈ ਗੱਲ ਦਿਖਾਉਣਾ, ਉਦੋਂ ਕਿਸੇ ਦਾ ਹੱਥ ਫੜ ਕੇ ਮਤਲਬ ਕੋਈ ਸ਼ੋਟ ਲੈਣਾ, ਉਹ ਬੜੀ ਮੁਸ਼ਕਿਲ ਸੀ।
ਹੂੰ
ਉਦੋਂ ਲੋਕ ਚੰਗਾ ਨਹੀਂ ਸਮਝਦੇ। ਹੁਣ ਉਦੋਂ ਕੋਈ ਭੈਣ ਭਾਈ ਬਹਿ ਕੇ ਆਪਾਂ ਉਹ ਫਿਲਮਾਂ ਦੇਖਣ ਵੇਲੇ ਸ਼ਰਮ ਮਹਿਸੂਸ ਕਰਦੇ ਸੀ, ਕਿਉਂਕਿ ਅਗਰ ਹੁਣ ਜਿਉਂ-ਜਿਉਂ ਦੌਰ ਵੱਧਦਾ ਗਿਆ, ਕਿਤੇ ਨਾ ਕਿਤੇ ਉਹ ਹੱਥ ਫੜਨਾ, ਬਾਹਾਂ 'ਚ ਲੈਣਾ, ਉਹ 'ਚ ਵੀ ਸ਼ਰਮ ਮਹਿਸੂਸ ਕਰਦੇ ਸੀ।
ਹੂੰ ਜੀ।
ਉਸ ਤੋਂ ਬਾਅਦ ਹੁਣ ਕਿਸਿੰਗ ਕਰਨਾ ਜਾਂ ਕਹਿਣਾ ਨਹੀਂ ਚਾਹੀਦਾ, ਜਾਂ ਉਸ ਤੋਂ ਕੋਈ ਗਲਤ ਸੀਨ ਆਉਣ ਲੱਗ ਗਏ, ਉਦੋਂ ਵੀ ਹੁਣ ਕਈ ਵਾਰ ਇਹ ਹਾਲ ਹੋ ਜਾਂਦਾ ਸਾਨੂੰ, ਅਸੀਂ ਫਿਲਮਾਂ ਦੇਖ, ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਣੇ ਟੀਵੀ ਸੀਗੇ, ਉਦੋਂ ਕੋਈ ਸੀਨ ਆ ਜਾਂਦਾ, ਲੋਕ ਚੈਨਲ ਹੀ ਬਦਲ ਦਿੰਦੇ ਸੀ।
ਹੂੰ ਜੀ। ਹੂੰ ਜੀ।
ਮੈਂ ਐਸੇ ਵੀ ਦੇਖੇ ਨੇ, ਜਦੋਂ ਕੋਈ ਐਸਾ ਸੀਨ ਆਉਣਾ, ਆਪਾਂ ਕਹਿੰਦੇ ਯਾਰ ਬਦਲ ਯਾਰ ਚੈਨਲ ਬਦਲ, ਤਾਂ ਲੋਕਾਂ ਦਾ ਫਿਰ ਉਹੀ ਹੈ ਖਬਰਾਂ, ਕਿ ਖਬਰਾਂ ਹੀ ਦੇਖ ਲਓ ਜਾਂ ਕੋਈ ਸੀਰੀਅਲ ਦੇਖ ਲਓ।
ਹੂੰ ਹੂੰ ਖਬਰਾਂ ਦੇ ਵੱਲ ਰੁਝਾਨ ਹੋ ਜਾਂਦਾ ਸੀ। ਹੂੰ
ਕੁਝ ਸੀਰੀਅਲ ਇਹ ਨਹੀਂ ਸੀਗੇ ਕਿ ਸੀਰੀਅਲ ਵੀ ਆਏ ਨੇ, ਅਗਰ ਤੁਸੀਂ ਅੱਜ ਤੋਂ 5 ਸਾਲ ਤੋਂ ਬਾਅਦ ਜਾਂ ਹੁਣ ਵੀ ਚੱਲ ਰਹੇ ਨੇ ਤੇ 15 ਸਾਲ ਦੇ 20 ਸਾਲ ਵਾਲੀ ਹੈ, ਉਹਦੇ ਵਿੱਚ ਬਹੁਤ ਐਸੇ ਸੀਰੀਅਲ ਆਏ ਬਾਲਾ ਜੀ ਪ੍ਰੋਡਕਸ਼ਨ ਵੱਲੋਂ, ਜਿਹਦੇ ਵਿੱਚ ਉਹ ਘਰੇਲੂ ਹੀ ਦੱਸੇ ਗਏ ਨੇ, ਮਤਲਬ ਘਰੇਲੂ ਦੇ ਬਣੇ, ਪਰ ਉਹਦੇ ਵਿੱਚ ਜ਼ਿਆਦਾਤਰ ਇਹ ਦੇਖਿਆ ਗਿਆ ਕਿ ਲੜਾਈ ਝਗੜਾ, ਰੋਮਾਂਸ, ਇੱਕ ਨੇ ਦੋ ਦੋ ਵਿਆਹ ਕਰਾ ਲਏ, ਦੂਜਾ ਜਨਮ ਆ ਗਿਆ ਜੀ, ਦੋ ਰੋਲ ਬਣਾਤੇ, ਕਿ ਮਸਾਲਾ ਜ਼ਿਆਦਾ ਪਾ ਰਹੇ ਸੀਗੇ ਮਸਾਲਾ ਉਹ ਲੋਕ ਜ਼ਿਆਦਾਤਰ ਹੀ ਸੀ।
ਹੂੰ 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 ਮਤਲਬ ਉਹੀ ਸੇਮ ਚੀਜ਼ਾਂ ਹੀ ਲੋਕ ਦੇਖ ਰਹੇ ਨੇ। ਜੀ। ਹੂੰ
ਤੁਹਾਨੂੰ ਪਤਾ ਲੇਡੀਜ਼ ਕੀ ਹੈ, ਉਹ ਜ਼ਿਆਦਾਤਰ ਤੁਸੀਂ ਟੀਵੀ ਜਦੋਂ ਵੀ ਕੋਈ ਸੀਰੀਅਲ ਹੋਣਾ, ਉਹ ਕੰਮ ਕਾਰ ਛੱਡ ਕੇ ਉਹਦੇ 'ਚ ਹੀ ਪੈ ਜਾਣਾ।
ਹੂੰ
ਲੋਕਾਂ ਦੀ ਥਿੰਕਿੰਗ ਇੰਨੀ ਬਦਲ ਗਈ, ਕਈ ਜਿਹੜੇ ਘਰ ਦੇ ਸੀਗੇ ਸਿਆਣੇ ਬਜ਼ੁਰਗ, ਉਹ ਕਹਿੰਦੇ ਤੇ ਯਾਰ ਟੀਵੀ ਬੰਦ ਕਰ ਦੇ, ਇਹਦਾ ਦਿਮਾਗ ਹੁਣ ਲੜਾਈ ਝਗੜੇ ਕੰਨੀ, ਉਹ ਆਪਣੇ ਆਪ ਨੂੰ ਉਹ ਚੀਜ਼ ਪ੍ਰੈਜ਼ੈਂਟ ਕਰ ਲੈਂਦੇ ਤੇ ਕਿਸੇ ਨਣਦ ਨਾਲ ਲੜਨਾ, ਸੱਸ ਨਾਲ ਲੜਨਾ, ਜਾਂ ਘਰ ਵਾਲੀਆਂ ਘਰ ਵਾਲਿਆਂ ਨੂੰ ਤਾਨਾ ਮਾਰਨਾ, ਉਹ ਕਿਤੇ ਨਾ ਕਿਤੇ ਉਹੋ ਜਿਹਾ ਰੂਪ ਧਾਰਨ ਕਰਨਗੇ, ਉਹ ਜਿਹਾ ਬਣਨ ਦੀ ਕੋਸ਼ਿਸ਼।
ਜੀ। ਹੂੰ। ਜੀ ਜੀ ਬਿਲਕੁਲ। ਹੂੰ। ਬਿਲਕੁਲ, ਦੇਖੋ ਮੈਨੂੰ ਤੁਹਾਡੀ ਇਸ ਗੱਲ ਤੇ ਵੀ ਕਾਫੀ ਇੱਕ ਫੈਕਟ ਨਜ਼ਰ ਆਇਆ, ਕਿਉਂਕਿ ਇੱਕ ਸ਼ੋਅ ਆਂਦਾ ਹੈ ਜੋ ਬਿਗ ਬੌਸ ਸ਼ੋਅ ਹੈ, ਹਾਲਾਂਕਿ ਉਹ ਕਾਫੀ ਇਦਾਂ ਦੀ ਕੰਟਰੋਵਰਸੀ ਸ਼ੋਅ ਹੈ, ਲੜਾਈ ਝਗੜੇ ਤੇ ਬੇਸਡ ਹੈ ਤੇ ਲੋਕ ਬਹੁਤ ਜ਼ਿਆਦਾ ਮੈਨੂੰ ਲੱਗਦਾ ਉਸ ਨੂੰ ਵਾਚ ਵੀ ਕਰਦੇ ਨੇ। ਤਾਂ ਲੜਾਈ ਝਗੜੇ ਦਾ ਜਿੱਦਾਂ ਆਪਾਂ ਕਹਿ ਸਕਦੇ ਹਾਂ, ਕੀ ਲੱਗਦਾ ਕਿ ਅਜਿਹੇ ਜਿਹੜੇ ਸ਼ੋਅ ਨੇ ਜਾਂ ਫਿਰ ਸੀਰੀਅਲ ਨੇ, ਨਾਟਕ ਨੇ, ਫਿਲਮਾਂ ਨੇ, ਜਿਨ੍ਹਾਂ ਦੇ ਵਿੱਚ ਥੋੜਾ ਐਕਸ਼ਨ ਦਿਖਾਇਆ ਜਾਂਦਾ ਹੈ, ਥੋੜੀ ਲੜਾਈ ਦਿਖਾਈ ਜਾਂਦੀ ਹੈ, ਕੀ ਲੱਗਦਾ ਕਿ ਉਹ ਲੋਕਾਂ ਦੇ ਦਿਮਾਗ ਤੇ ਓਨਾ ਹੀ ਅਸਰ ਪਾਉਂਦੀ ਹੈ ਤੇ ਲੋਕ ਫਿਰ ਉਦਾਂ ਦੀਆਂ ਚੀਜ਼ਾਂ ਕਰਨ ਵੀ ਲੱਗ ਜਾਂਦੇ ਨੇ?
ਨਹੀਂ, ਇਹ ਦੋਨੋਂ ਡਿਫਰੈਂਟ ਚੀਜ਼ਾਂ ਨੇ।
ਹੂੰ।
ਅਗਰ ਆਪਾਂ ਗੱਲ ਕਰਦੇ ਹਾਂ ਬਿਗ ਬੌਸ ਦੀ, ਉਹਦੇ ਵਿੱਚ ਸੈਲੀਬ੍ਰਿਟੀ ਲੈ ਕੇ ਆਉਂਦੇ ਨੇ।
ਜੀ। ਹੂੰ।
ਅਸੀਂ ਸੈਲੀਬ੍ਰਿਟੀ ਨੂੰ ਜ਼ਿਆਦਾ ਸਿਰਫ ਜੋ ਨਿਊਜ਼ਾਂ ਤੇ ਆਉਂਦਾ ਉਹ ਦੇਖਦੇ ਹਾਂ, ਜਾਂ ਜੋ ਮਤਲਬ ਕਿਰਦਾਰ ਨਿਭਾਉਂਦੇ ਨੇ ਜਾਂ ਫਿਲਮ 'ਚ ਆਉਂਦੇ ਨੇ, ਜਿਹੜਾ ਰੋਲ ਲੈਂਦੇ ਨੇ, ਅਸੀਂ ਉਹ ਤੇ ਆ।
ਜੋ ਆਪਣਾ ਕਿਰਦਾਰ ਨਿਭਾ ਰਹੇ ਆ। ਹੂੰ ਜੀ। ਹੂੰ।
ਪਰ ਜਿਹੜਾ ਬਿੱਗ ਬੌਸ ਹੈ, ਇਹਦੇ ਵਿੱਚ ਰਿਐਲਿਟੀ ਦਿਖਾਇਆ ਜਾਂਦਾ, ਉਹ ਕਿਸ ਤਰ੍ਹਾਂ ਬੋਲਦੇ ਨੇ, ਨੈਚੁਰਲ ਕਿਸ ਤਰ੍ਹਾਂ ਬਿਹੇਵ ਕਰਦੇ ਨੇ, ਕੀ ਉਹਨਾਂ ਦੀ ਸ਼ਬਦਾਵਲੀ ਹੈ, ਕੀ ਪਾਉਣਾ, ਕੀ ਖਾਣਾ, ਉਹਦੇ ਵਿੱਚ ਇੱਕ ਲਾਈਫ ਦਿਖਾਈ ਗਈ ਹੈ, ਤਾਂ ਲੋਕ ਉਹਨੂੰ ਵੱਧ ਚੜ੍ਹ ਕੇ ਦੇਖਦੇ ਨੇ।
ਕਿਸ ਤਰੀਕੇ ਦੇ ਨੇ। ਹੂੰ। ਹੂੰ। ਹੂੰ।
ਉਹਦੇ ਵਿੱਚ ਇੱਕ ਪ੍ਰੋਬਲਮ ਗੱਲ ਹੋਈ ਜਾਂਦਾ ਕਿ ਜੋ ਫਿਲਮ ਹੁੰਦੀ ਹੈ ਉਹਦੇ ਵਿੱਚ ਕਦੇ ਇਹ ਨਹੀਂ ਦਿਖਾਇਆ ਜਾਂਦਾ ਕਿ ਬੰਦਾ ਖਾਂਦਾ ਕੀ ਹੈ, ਨਹਾਉਂਦਾ ਕੀ ਹੈ, ਅਗਰ ਸ਼ੋਰਟਸ ਨਾ ਹੋਣ, ਐਕਟੀਵਿਟੀ ਕੀ ਕਰਦਾ।
ਹੂੰ।
ਸਿਰਫ ਇੰਨਾ ਪਤਾ ਲੱਗਦਾ ਕਿ ਬੰਦਾ ਬੰਬੇ ਪਹੁੰਚ ਗਿਆ, ਜਾਂ ਬੰਦਾ ਦਿੱਲੀ ਪਹੁੰਚ ਗਿਆ, ਜਾਂ ਬੰਦਾ ਆਫਿਸ ਪਹੁੰਚ ਗਿਆ, ਨਵੀਆਂ ਗੱਡੀਆਂ ਲੈ ਰਿਹਾ।
ਜੀ।
ਉਹ ਸਟਰਗਲ ਕਿਵੇਂ ਹੈ ਉਹ ਦਿਖਾਈ ਨਹੀਂ ਜਾਂਦੀ, ਕਿੰਨੀ ਮਿਹਨਤ ਲੱਗਦੀ ਆ ਘਰ ਬਣਾਉਣ ਨੂੰ, ਗੱਡੀ ਲੈਣ ਨੂੰ।
ਹੂੰ। ਬਿਲਕੁਲ ਬਿਲਕੁਲ। ਹੂੰ।
ਤਾਂ ਥੀਏਟਰ 'ਚ ਇੱਕ ਉਹ ਚੀਜ਼ ਆ ਜਾਂਦੀ ਹੈ, ਜਿਹਨੂੰ ਸੀਰੀਅਲ ਕਹਿ ਦਈਏ ਜਾਂ ਫਿਲਮਾਂ ਕਹਿ ਦਈਏ, ਉਹ ਸਾਡਾ ਇੱਕ ਮਨੋਰੰਜਨ ਦਾ ਇੱਕ ਸਾਧਨ ਹੈ।
ਹੂੰ।
ਪਰ ਬਿੱਗ ਬੌਸ ਵੀ ਮਨੋਰੰਜਨ ਦਾ, ਪਰ ਉਹਦੇ ਵਿੱਚ ਸਾਨੂੰ ਉਤਸੁਕਤਾ ਇਹ ਹੁੰਦੀ ਹੈ ਜ਼ਿਆਦਾ, ਅਸੀਂ ਜਾਣਦੇ ਹਾਂ ਇਹ ਬੰਦਾ ਰਹਿੰਦਾ ਕਿਵੇਂ ਹੈ, ਇਹ ਬੰਦਾ ਕਰਦਾ ਕਿਵੇਂ ਹੈ, ਕਿਊਰੀਓਸਿਟੀ ਬਣ ਜਾਂਦੀ ਹੈ ਔਰ ਉਹ ਸਾਨੂੰ ਇੱਕ ਟੇਸਟ ਕੰਟੀਨਿਊ ਜੋੜਦਾ।
ਹੂੰ। ਇੱਕ ਕਿਉਰਿਓਸਿਟੀ ਬਣ ਜਾਂਦੀ ਹੈ ਜੀ। ਹੂੰ।
ਅਸੀਂ ਲੋਕ ਉਹਨਾਂ ਦੀ ਜ਼ਿੰਦਗੀ 'ਚ ਜ਼ਿਆਦਾ ਇੰਟਰਫੇਅਰ ਕਹਿ ਸਕਦੇ ਹਾਂ, ਉਹ ਬਹੁਤ ਜ਼ਿਆਦਾ ਰੱਖਦੇ, ਕੀ ਕਰੇਗਾ ਕੀ ਕਰੇਗਾ, ਉਹ ਗਾਲਾਂ ਵੀ ਕੱਢਦਾ, ਉਹ ਕਿਵੇਂ ਰੀਅਲ ਲਾਈਫ 'ਚ ਕਿਵੇਂ ਰਹਿੰਦਾ, ਅਸੀਂ ਉਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਿੰਦੇ
ਇੰਟਰਸਟ ਰੱਖਦੇ ਹਾਂ। ਹੂੰ। ਬਿਲਕੁਲ, ਦੇਖੋ ਜਿੱਦਾਂ ਜੀ ਜੀ ਜੀ। ਬਿਲਕੁਲ, ਤੇ ਜਿੱਦਾਂ ਪੁਰਾਣੀ ਫਿਲਮਾਂ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਹੈ ਕਿ ਜੇਕਰ ਕਿਸੇ ਦੀ ਇੱਛਾ ਹੁੰਦੀ ਸੀ ਕਿਸੇ ਐਕਟਰ ਨੂੰ ਮਿਲਣ ਦੀ, ਤਾਂ ਉਹ ਸੈੱਟ ਦੇ ਉੱਤੇ ਲੋਕ ਜਾਇਆ ਕਰਦੇ ਸੀ ਤੇ ਆਟੋਗ੍ਰਾਫ ਜਿਹੜਾ ਹੁੰਦਾ ਸੀ ਉਹ ਲਿਆ ਜਾਂਦਾ ਸੀ। ਪਰ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਚੁੱਕੀ ਹੈ, ਅੱਜ ਕੱਲ੍ਹ ਆਪਾਂ ਸੈਲਫੀ ਦਾ ਦੌਰ ਕਹਿ ਸਕਦੇ ਹਾਂ, ਸੈਲਫੀਜ਼ ਲੋਕ ਲੈਣ ਲੱਗ ਪਏ ਨੇ। ਕੀ ਲੱਗਦਾ ਕਿ ਸਮੇਂ ਦੇ ਨਾਲ ਨਾਲ ਜਿੱਦਾਂ ਇੱਥੇ ਸਿਨੇਮਾ ਚੇਂਜ ਹੋਇਆ ਹੈ, ਉੱਥੇ ਥੀਏਟਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ ਨੇ? ਕਿਉਂਕਿ ਜਿੱਦਾਂ ਪਹਿਲਾਂ ਨੁੱਕੜ ਨਾਟਕ ਸੜਕਾਂ ਤੇ ਹੋ ਜਾਂਦੇ ਸੀ, ਡਰਾਮੇ ਕੀਤੇ ਜਾਂਦੇ ਸੀ, ਅੱਜ ਕੱਲ੍ਹ ਇਹ ਸਾਰੀਆਂ ਚੀਜ਼ਾਂ ਵੀ ਜਾਗਰੂਕਤਾ, ਕਿਉਂਕਿ ਨੁੱਕੜ ਨਾਟਕ ਹਮੇਸ਼ਾ ਕੋਈ ਨਾ ਕੋਈ ਆਪਾਂ ਨੂੰ ਸਿੱਖ ਦੇ ਕੇ ਜਾਂਦਾ ਸੀ, ਤਾਂ ਇੱਥੇ ਜਿਹੜੀ ਅਜਿਹੀਆਂ ਚੀਜ਼ਾਂ ਨੇ, ਕੀ ਲੱਗਦਾ ਕਿ ਅੱਜ ਵੀ ਇਹ ਹੋਣੀਆਂ ਚਾਹੀਦੀਆਂ ਨੇ ਜੋ ਘਟਦੀਆਂ ਜਾ ਰਹੀਆਂ ਨੇ?
ਹਾਂ। ਦੇਖੋ ਮਾਸ਼ੂ, ਗੱਲ ਇਹ ਹੈ ਕਿ ਪਹਿਲਾਂ ਇੱਕ ਚੀਜ਼ ਨੂੰ ਦਿਖਾਉਣ ਬਾਰੇ, ਸਿੱਖਣ ਵਾਸਤੇ ਉਹਦੇ ਵਿੱਚ ਕੋਰਸ ਕਰਨਾ ਪੈਂਦਾ।
ਹੂੰ।
ਆਪਾਂ ਐਜੂਕੇਸ਼ਨ ਦੀ ਗੱਲ ਕਰ ਲਈਏ, ਆਪਾਂ ਨੂੰ ਪਹਿਲਾਂ ਕੋਰਸ 'ਚ ਐਡਮਿਸ਼ਨ ਲੈਣੀ ਪਏਗੀ, ਜੋ ਕੋਰਸ ਆਪਾਂ ਕਰਿਆ ਫਿਰ ਪ੍ਰੈਕਟੀਕਲ ਕਰਨ ਵਾਸਤੇ ਆਪਾਂ ਨੂੰ ਫੀਲਡ 'ਚ ਆਉਣਾ ਪੈਂਦਾ, ਤੇ ਉਸ ਤੋਂ ਬਾਅਦ ਫਿਰ ਆਪਾਂ ਜੋ ਫੀਲਡ 'ਚ ਆਉਂਦੇ ਹਾਂ, ਉਸ ਤੋਂ ਬਾਅਦ ਜੋਬ ਲੱਭਦੇ ਹਾਂ, ਫਿਰ ਉੱਥੇ ਸਾਡਾ ਐਕਸਪੀਰੀਅੰਸ ਬਣਦਾ ਕਿ ਜੋ ਕਿਤਾਬਾਂ 'ਚ ਹੁੰਦਾ ਉਹ ਜ਼ਿੰਦਗੀ 'ਚ ਨਹੀਂ ਸਾਹਮਣੇ ਆਉਂਦਾ।
ਜੀ। ਹੂੰ ਹੂੰ ਜੀ। ਹੂੰ
ਉਵੇਂ ਪਹਿਲਾਂ ਕਿਹਾ ਸੀਗਾ ਕਿ ਲੋਕ ਥੀਏਟਰ ਕਰਦੇ ਸੀਗੇ, ਥੀਏਟਰ 'ਚ ਡਾਇਲੋਗ ਡਿਲੀਵਰੀ ਕਿਵੇਂ ਹੈ।
ਹੂੰ।